ਬਾਪੂ ਕੱਲਾ ਸ਼ਬਦ ਨਹੀਂ ਇੱਕ, ਬਾਪੂ ਇੱਕ ਜ਼ਿੰਮੇਵਾਰੀ ਦਾ ਨਾਂ ਹੈ। ਜਿਹੜੇ ਜਿਹੜੇ ਬਾਪੂ ਬਣ ਜਾਂਦੇ ਐ ਤੇ ਉਹਨਾਂ ਤੋਂ ਫਿਰ ਪੁੱਛ ਕੇ ਦੇਖੋ, ਕੱਲਾ ਬਾਪੂ ਕਹਾਉਣਾ ਕਿਤੇ ਸੌਖਾ ਹੈ? ਉਹ ਵਧੀਆ ਸਾਡੀ ਪੁਰਾਣੀ ਕਹਾਵਤ ਹੈ, ਕਹਿੰਦਾ ਬਾਪੂ ਬਾਪੂ ਕਹਿੰਦੇ ਸੀ ਤੇ ਸਦਾ ਸੁੱਖ ਵਾਲੇ ਰਹਿੰਦੇ ਸੀ, ਜਦ ਬਾਪੂ ਅਖਵਾਇਆ ਕਦੇ ਸੁੱਖ ਦਾ ਸਾਹ ਨਹੀਂ ਆਇਆ। ਸੁੱਖ ਦਾ ਸਾਹ ਮਤਲਬ ਬਾਪੂ ਭੱਜਾ ਨੱਠੀ ਕਰਦਾ ਫਿਰਦਾ। ਅੱਜ ਜਦੋਂ ਵਿਆਹਾਂ ਕਾਰਜਾਂ 'ਚ ਮੈਂ ਦੇਖਦਾ, ਲੜਕੀ ਅੱਡ ਤਿਆਰ ਹੋਣ ਵਗ ਜਾਂਦੀ ਹੈ ਪਾਰਲਰ ਵਿੱਚ, ਮੁੰਡਾ ਅੱਡ ਟੌਰਾਂ ਸ਼ੌਰਾਂ ਕੱਢੀ ਜਾਂਦਾ ਹੁੰਦਾ ਹੈ, ਤੇ ਜਿਹੜੇ ਨੇ ਲੱਖਾਂ ਰੁਪਈਆ ਵਿਆਹ ਤੇ ਲਾਇਆ ਹੁੰਦਾ, ਉਹ ਵਿਚਾਰਾ ਭੱਜਾ ਨੱਠਾ ਕੁੜਤਾ ਪਜਾਮਾ ਪਾਉਂਦਾ ਜਲਦੀ ਜਲਦੀ। ਮੇਰਾ ਇਹ ਕਹਿਣ ਤੋਂ ਭਾਵ ਹੈ, ਬਾਪੂ ਇੱਕ ਜ਼ਿੰਮੇਵਾਰੀ ਹੈ, ਬਾਪੂ ਕੱਲਾ ਸ਼ਬਦ ਨਹੀਂ, ਬਾਪੂ ਸਾਰੇ ਪਰਿਵਾਰ ਦਾ ਧੁਰਾ ਹੈ। ਇੱਕ ਸੱਜਣ ਨੇ ਲਿਖਿਆ, ਕਹਿੰਦਾ ਰੱਬ ਤੋਂ ਬਾਅਦ ਜੇ ਕੋਈ ਪੂਜਣ ਯੋਗ ਘਰੇ ਹੁੰਦਾ ਨਾ, ਉਹ ਉਹ ਹੁੰਦਾ ਜਿਹੜਾ ਤੇਰੇ ਸਾਰੇ ਘਰ ਦੀ ਜ਼ਿੰਮੇਵਾਰੀ ਚੱਕਦਾ ਹੈ। ਕਈ ਵਾਰੀ ਅਸੀਂ ਬੱਚਿਆਂ ਦੇ ਨਾਂ ਐਫਡੀਆਂ ਜਮ੍ਹਾਂ ਕਰਾਈ ਜਾਂਦੇ ਹਾਂ, ਬੱਚਿਆਂ ਦੀਆਂ ਕੋਠੀਆਂ ਬਣਾਈ ਜਾਂਦੇ ਹਾਂ, ਪਰ ਉਹਨੂੰ ਐ ਸਿਖਾਉਂਦੇ ਨਹੀਂ ਵੀ ਦੁਨੀਆ ਵਿੱਚ ਤੂੰ ਵਰਤਾਅ ਕਿੱਦਾਂ ਦਾ ਕਰਨਾ ਹੈ। ਇੱਕ ਘੜੀ ਇਹੀ ਜਿਹੀ ਆਉਂਦੀ ਹੈ, ਬੰਦੇ ਦਾ ਵਰਤਾਅ ਦੇਖਿਆ ਜਾਂਦਾ ਹੈ। ਆ ਹੁਣ ਮੇਰੀ ਤੁਸੀਂ ਕੋਈ ਕੋਠੀ ਥੋੜ੍ਹੀ ਦੇਖਣੀ ਹੈ ਸਿੰਘਪੁਰੇ ਜਾ ਕੇ, ਮੇਰੀ ਕੋਈ ਪ੍ਰਾਪਰਟੀ ਨਹੀਂ ਦੇਖਣੀ, ਤਾਂ ਮੇਰਾ ਇਹ ਦੇਖਿਆ ਜਾਣਾ ਇਹਦਾ ਵਰਤਾਅ ਕਿੱਦਾਂ ਦਾ, ਇਹਦੀ ਬੋਲਬਾਣੀ ਕਿੱਦਾਂ ਦੀ ਹੈ, ਇਹ ਕਥਾ ਕਿਵੇਂ ਕਰਦਾ, ਇਹ ਕੀਰਤਨ ਕਿਵੇਂ ਕਰਦਾ, ਮੇਰਾ ਤੁਹਾਡੇ ਨਾਲ ਬਿਹੇਵੀਅਰ ਕਿਹੋ ਜਿਹਾ, ਮੇਰਾ ਤੁਹਾਡੇ ਨਾਲ ਵਰਤਾਅ ਕਿਹੋ ਜਿਹਾ। ਸੱਚ ਜਾਣੋ, ਆਖਰ ਨੂੰ ਸਭ ਤੋਂ ਜਿਹੜੀ ਮੇਨ ਗੱਲ ਹੈ ਉਹ ਬੰਦੇ ਦੇ ਵਰਤਾਅ ਤੇ ਆ ਕੇ ਖੜ੍ਹ ਜਾਂਦੀ ਹੈ। ਜਿਹੜਾ ਕੋਈ ਵਧੀਆ ਵਰਤਾਅ ਕਰਕੇ ਗਿਆ ਹੋਵੇ ਜ਼ਿੰਦਗੀ ਚੋਂ, ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਤੇ ਕਈ ਵਾਰੀ ਭਾਈ ਜਿਨ੍ਹਾਂ ਦੇ ਵਰਤਾਅ ਨਹੀਂ ਵਧੀਆ ਹੁੰਦੇ, ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ। ਅਗਲਾ ਕਹਿ ਦਿੰਦਾ ਯਾਰ ਛੱਡ ਪਰੇ। ਮੈਂ ਸੋਚਦਾ ਦੁਨੀਆ ਵਿੱਚ ਲੰਮਾ ਸਮਾਂ ਜਿਉਂਦਾ ਰਹਿਣ ਵਾਸਤੇ ਬਹੁਤੀ ਉਮਰ ਦੀ ਲੋੜ ਨਹੀਂ, ਇਹ ਦੇਖਣਾ ਹੁੰਦਾ ਅਸੀਂ ਮਰਨ ਤੋਂ ਬਾਅਦ ਵੀ ਕਿੰਨੇ ਲੋਕਾਂ ਦੇ ਦਿਲ ਵਿੱਚ ਜਿਉਂਦੇ ਹਾਂ। ਤੇ ਮਰਦਾ ਪਤਾ ਕੌਣ ਹੈ ਜੀ? ਜਿਹੜੇ ਦਾ ਲੋਕ ਨਾਂ ਲੈਣੋਂ ਹਟ ਜਾਣ, ਜਿਹਨੂੰ ਉਹਦਾ ਪਰਿਵਾਰ ਵੀ ਨਾ ਪੁੱਛੇ ਵੀ ਛੱਡੋ ਪਰੇ, ਕੀ ਨਾਂ ਲੈਣਾ। ਤੇ ਕਈ ਉਹ ਬੰਦੇ ਹੁੰਦੇ ਆ ਜਿਨ੍ਹਾਂ ਦਾ ਨਾਂ ਲੈਂਦਿਆਂ ਅੱਖਾਂ ਭਰ ਆਉਂਦੀਆਂ, ਵੀ ਉਹਦੀ ਸਾਨੂੰ ਕਮੀ ਮਹਿਸੂਸ ਹੁੰਦੀ ਰਹੂਗੀ।